ਇਹ ਤਸਵੀਰਾਂ ਜ਼ੀਰਕਪੁਰ ਦੀਆਂ ਨੇ, ਜ਼ੀਰਕਪੁਰ ਦੇ VIP ਰੋਡ ਦੀਆਂ, ਜਿੱਥੇ ਟ੍ਰਿਪਲ ਸੀ ਨਾਂ ਦਾ ਪ੍ਰੋਜੈਕਟ ਹੈ, ਜਾਣੀ ਕਿ ਚੰਡੀਗੜ੍ਹ ਸਿਟੀ ਸੈਂਟਰ। ਉੱਥੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਚਿੱਟੀ ਚਮੜੀ ਦਾ ਕਾਲਾ ਕਾਰੋਬਾਰ ਕੀਤਾ ਜਾ ਰਿਹਾ ਹੈ।
ਐਂਟਰੀ ਕਰਾਓ, ਜੇ ਪੁਲਿਸ ਦਾ ਨਾਮ ਦਿਖਾ ਦਿਓ ਤੁਹਾਡੇ ਅੰ- ਜੇ ਅੰਦਰ ਵੀ ਆ ਗਈ ਨਾ ਤਾਂ ਵੀ ਕੁਛ ਕਹਿਣਾ ਹੈ।
ਦੇਸ਼ਾਂ ਵਿਦੇਸ਼ਾਂ ਤੋਂ ਲੜਕੀਆਂ ਮੰਗਵਾ ਕੇ ਉਹਨਾਂ ਨੂੰ ਉਤਾਰਿਆ ਜਾਂਦਾ ਇਸ ਗੋਰਖ ਧੰਦੇ ਦੇ ਵਿੱਚ।
इक्कीस सौ बोला लास्ट, लड़की का भी कह रही हूँ और आपका भी कह रही हूँ।
ਜ਼ੀਰਕਪੁਰ ਪੁਲਿਸ ਦੇ ਉੱਤੇ ਵੀ ਸਿੱਧੇ ਲੱਗੇ ਨੇ ਇਲਜ਼ਾਮ ਕਿ ਅਸੀਂ ਹਰ ਮਹੀਨੇ ਪੈਸੇ ਦੇ ਕੇ ਚਲਾ ਰਹੇ ਹਾਂ ਆਪਣਾ ਕਾਰੋਬਾਰ।
पुलिस वाले को पच्चीस हजार लेता है हर स्पा से पच्चीस हजार तीन लाख जाते हैं यहाँ से पैसे।
ਕੱਲੇ ਟ੍ਰਿਪਲ ਸੀ ਦੇ ਵਿੱਚ 20 ਤੋਂ 25 ਦੇ ਕਰੀਬ ਨੇ ਸਪਾ, ਜਾਣੀ ਕਿ ਮਸਾਜ ਪਾਰਲਰ, ਜਿਨ੍ਹਾਂ ਦੇ ਵਿੱਚ ਇੱਕਾ ਦੁੱਕਾ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਚੱਲ ਰਿਹਾ ਹੈ ਇਹ ਵਪਾਰ ਦਾ ਧੰਦਾ।
दस पंद्रह मिनट का शावर है, मसाज होगी नहीं, आपको सर्विस लेनी पड़ेगी।
ਲੋਕਾਂ ਦੀਆਂ ਰਾਤਾਂ ਨੂੰ ਰੰਗੀਨ ਬਣਾਉਣ ਵਾਸਤੇ ਪੈਸੇ ਲੈ ਕੇ ਵੀ ਕੁੜੀਆਂ ਨੂੰ ਭੇਜਿਆ ਜਾਂਦਾ ਹੈ ਮਸਾਜ ਪਾਰਲਰਾਂ ਤੋਂ ਬਾਹਰ।
ਉਹ ਕੁੜੀ ਘੱਟ ਚ ਕਰ ਲੂਗੀ, ਕੋਈ ਦਿੱਕਤ ਨਹੀਂ ਹੈ।
ਕਿੰਨਾ ਕੁ? 1500 ਤੱਕ।
ਸਾਜ਼ਿਸ਼ ਦੇ ਤਹਿਤ ਪੰਜਾਬ ਦੀ ਜਵਾਨੀ ਨੂੰ ਧਕੇਲਿਆ ਜਾ ਰਿਹਾ ਸੈਕਸ ਅਤੇ ਨਸ਼ੇ ਦੀ ਦਲਦਲ ਵਿੱਚ।
ਮੈਂ ਪਟਿਆਲੇ ਤੋਂ ਗੱਲ ਕਰਦਾ ਜੀ, Aone Media ਚੈਨਲ ਤੋਂ।
ਹਾਂਜੀ ਹਾਂਜੀ, ਬੋਲੋ।
ਹਾਂ, ਤੁਹਾਡੇ ਧਿਆਨ 'ਚ ਮੈਂ ਇੱਕ ਲਿਆਉਣੀ ਸੀ ਨਿਊਜ਼ ਜੀ। ਇਹ ਟ੍ਰਿਪਲ ਸੀ ਇੱਥੇ ਇੱਕ ਕਮਰਸ਼ੀਅਲ ਪ੍ਰੋਜੈਕਟ ਹੈ।
ਅੱਛਾ ਜੀ।
ਜਿਹਦੇ ਵਿੱਚ ਤਕਰੀਬਨ 25 ਇੱਕ ਸਪਾ ਸੈਂਟਰ ਚੱਲਦੇ ਨੇ ਜੀ।
ਠੀਕ ਹੈ ਜੀ।
ਦੇਹ ਵਪਾਰ ਦਾ ਧੰਦਾ ਜਿਹੜੇ ਕਰਦੇ ਆ।
ਠੀਕ ਹੈ ਜੀ।
ਇਹ ਮੈਨੂੰ ਲੱਗਦਾ ਪੰਜ ਚਾਰ ਨੂੰ ਛੱਡ ਕੇ 20 ਦੇ ਕਰੀਬ ਹੈਗੇ ਆ ਜਿਨ੍ਹਾਂ ਦੇ ਅ, ਆਪਣੇ ਕੋਲੇ ਵੀਡੀਓਜ਼ ਆਏ ਨੇ।
ਠੀਕ ਹੈ ਜੀ।
ਤੇ ਸਭ ਤੋਂ ਵੱਡੀ ਗੱਲ ਹੈ ਇਹ ਜਿਹੜਾ ਇਹਨਾਂ ਦੇ ਉੱਥੇ ਬੈਠਦੇ ਆ ਮੈਨੇਜਰ ਹੈ ਜਾਂ ਕੋਈ ਓਨਰ ਹੈ, ਹੁਣ ਇਹ ਕਲੀਅਰ ਤਾਂ ਹੁੰਦਾ ਨਹੀਂ ਜੀ ਕੌਣ ਹੈ ਉਹ ਇਲਜ਼ਾਮ ਵੀ ਲਾਉਂਦੇ ਆ ਵੀ ਅਸੀਂ ਮਹੀਨਾ ਭਰਦੇ ਆ, ਕੋਈ ਕਹਿੰਦਾ ਅਸੀਂ 15000 ਰੁਪਏ ਮਹੀਨਾ ਪੁਲਿਸ ਨੂੰ ਭੇਜਦੇ ਆ।
ਹੂੰ।
ਬਹੁਤ ਇਹ ਜ਼ਿਆਦਾ ਉਹ ਕਰਦੇ ਨੇ ਇਹ।
ਸਾਨੂੰ ਕੋਈ ਨਹੀਂ ਜੀ, ਸਾਨੂੰ ਤਾਂ ਕਿਸੇ ਤੋਂ ਲੋੜ ਹੈ ਨਹੀਂ। ਤੁਸੀਂ ਕੋਈ ਨਹੀਂ, ਜੋ ਵੀ ਤੁਹਾਡੇ ਕੋਲ ਵੀਡੀਓ ਹੈਗੀ ਹੈ ਮੈਨੂੰ ਪੈਨ ਡਰਾਈਵ 'ਚ ਤੁਸੀਂ ਦੇ ਦਿਓ, ਜੋ ਵੀ ਲੀਗਲ ਐਕਸ਼ਨ ਹੋਏਗਾ ਮੈਂ ਉਹਦੇ ਤੇ ਲੈ ਲਾਂ।
ਜੀ। ਐਸਐਚਓ ਸਾਹਿਬ, ਅਸੀਂ ਖਬਰ ਚਲਾਉਣੀ ਹੈ ਇਸ ਵਿਸ਼ੇ ਤੇ, ਤਾਂ ਹੀ ਤੁਹਾਨੂੰ ਫੋਨ ਕੀਤਾ।
ਤੁਸੀਂ ਜੋ ਤੁਹਾਡਾ ਮਨ ਕਰਦਾ ਉਹ ਚਲਾ ਦਿਓ ਜੀ, ਲੇਕਿਨ ਅਸੀਂ ਤਾਂ ਜੋ ਵੀ ਤੁਸੀਂ ਕੋਈ ਐਵੀਡੈਂਸ ਦਓਗੇ ਉਹਦੇ ਖਿਲਾਫ, ਜੋ ਕਿਸੇ ਖਿਲਾਫ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਕਰਦੇ ਹਾਂਜੀ, ਇਹਨਾਂ ਕੋਲ ਲਾਇਸੈਂਸ ਹੁੰਦਾ ਹੋਏਗਾ ਨਾ ਜੀ ਕਿਸੇ ਚੀਜ਼ ਦਾ?
ਨਹੀਂ, ਵੈਸੇ ਤੁਹਾਡੇ ਕੋਲ ਕਿੰਨੇ ਕੁ ਦੇ ਆਏ ਨੇ ਟ੍ਰਿਪਲ ਸੀ ਚੋਂ ਲਾਇਸੈਂਸ ਜੀ?
ਭਾਜੀ ਮੈਂ ਮੰਗੇ ਨਹੀਂ ਹੈਗੇ ਜੀ।
ਜੀ, ਪਰ ਇਹ ਜਦ ਇਹ ਹੁਣ ਅਸੀਂ ਤੁਹਾਡੇ ਧਿਆਨ 'ਚ ਇਸੇ ਲਈ ਲਿਆਂਦਾ, ਇੱਕ ਵਾਰ ਜ਼ਰੂਰ ਤੁਸੀਂ ਗੌਰ ਕਰਾਓ।
ਮੈਂ ਚੈੱਕ ਕਰ ਲੂੰਗਾ। ਬਿਲਕੁਲ ਕਰਾਊਂਗਾ ਜੀ।
VIP ਰੋਡ ਦੇ ਉੱਤੇ ਕਮਰਸ਼ੀਅਲ ਪ੍ਰੋਜੈਕਟ ਬਣਿਆ ਹੋਇਆ ਟ੍ਰਿਪਲ ਸੀ, ਜਿਹਦੇ ਵਿੱਚ 25 ਦੇ ਕਰੀਬ ਮਸਾਜ ਪਾਰਲਰ ਜਾਣੀ ਕਿ ਸਪਾ ਸੈਂਟਰ ਖੁੱਲੇ ਹੋਏ ਨੇ, ਜਿਨ੍ਹਾਂ ਦੇ ਵਿੱਚ 2-4 ਨੂੰ ਛੱਡ ਕੇ ਬਾਕੀਆਂ ਦੇ ਵਿੱਚ ਸਿਰਫ ਤੇ ਸਿਰਫ ਦੇ ਵਪਾਰ ਦਾ ਧੰਦਾ ਚੱਲ। ਇਹ ਧੰਦਾ ਕਰਨ ਵਾਲੇ ਕਹਿੰਦੇ ਨੇ ਵੀ ਤੁਹਾਨੂੰ ਕਿਸੇ ਤੋਂ ਜਾਣੀ ਕਿ ਡਰਨ ਦੀ ਲੋੜ ਨਹੀਂ, ਕਿਉਂਕਿ ਅਸੀਂ ਪੁਲਿਸ ਨੂੰ ਹਰ ਮਹੀਨੇ ਪੈਸੇ ਦਿੰਦੇ ਆ। ਇੱਕ ਮਸਾਜ ਪਾਰਲਰ ਤੋਂ ਜਾਣੀ ਕਿ ਸਪਾ ਸੈਂਟਰ ਤੋਂ 15000 ਰੁਪਏ ਮਹੀਨਾ ਭੇਜਿਆ ਜਾਂਦਾ ਹੈ। ਜੇ ਆਪਾਂ 20 ਦੀ ਹੀ ਗੱਲ ਕਰੀਏ ਤਾਂ 3 ਲੱਖ ਦੇ ਕਰੀਬ ਇੱਕ ਟ੍ਰਿਪਲ ਸੀ ਦੋ ਵਿੱਚੋਂ ਸਿਰਫ ਤੇ ਸਿਰਫ ਪੁਲਿਸ ਨੂੰ ਵਗਾਰ ਦਿੱਤੀ ਜਾਂਦੀ ਹੈ।
ਇਸ ਪੂਰੇ ਮਾਮਲੇ ਨੂੰ ਧਿਆਨ ਦੇ ਵਿੱਚ ਲਿਆਂਦਾ ਸੰਬੰਧਿਤ ਐਸਐਚਓ ਦੇ ਨਾਲ। ਉਹਨਾਂ ਨੇ ਕੀ ਕਿਹਾ ਉਹ ਤੁਸੀਂ ਸਾਰਾ ਸੁਣ ਚੁੱਕੇ ਹੋ ਕਿ ਕਿੱਡੇ ਕਿੱਡੇ ਇਲਜ਼ਾਮ ਨੇ ਜਿਹੜੇ ਪੁਲਿਸ ਅਧਿਕਾਰੀਆਂ ਤੇ ਲਾਏ ਜਾਂਦੇ ਨੇ। ਇਸੇ ਤਰ੍ਹਾਂ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਨਾਲ ਮੀਡੀਆ ਦੇ ਉੱਤੇ ਵੀ ਇਹ ਲੋਕ ਸਵਾਲ ਚੁੱਕਦੇ ਨੇ। ਇੱਕ ਸਾਲ ਪਹਿਲਾਂ ਇਸ ਟ੍ਰਿਪਲ ਸੀ ਦੇ ਵਿੱਚ ਹੀ ਪੁਲਿਸ ਵੱਲੋਂ ਪ੍ਰੈਸ ਨੂੰ ਲੈ ਕੇ ਵੱਡੀ ਰੇਡ ਕੀਤੀ ਗਈ ਸੀ। ਉਸ ਸਮੇਂ ਦੌਰਾਨ ਤਕਰੀਬਨ 50 ਦੇ ਕਰੀਬ ਕੁੜੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਸਾਰੇ ਕਾਗਜ਼ ਪੱਤਰ ਚੈੱਕ ਕੀਤੇ ਗਏ। ਕਈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਮਸਾਜ ਪਾਰਲਰ ਖੋਲ੍ਹਣ ਵਾਸਤੇ, ਜਾਣੀ ਕਿ ਸਪਾ ਸੈਂਟਰ ਖੋਲ੍ਹਣ ਲਈ ਲੋੜੀਂਦੀ ਕਾਰਵਾਈ ਦੇ ਪੇਪਰ ਚਾਹੀਦੇ ਨੇ। ਇੱਕ ਲਾਇਸੈਂਸ ਇਸ਼ੂ ਕੀਤਾ ਜਾਂਦਾ ਸਰਕਾਰ ਵੱਲੋਂ, ਉਹ ਲਾਇਸੈਂਸ ਲੈਣਾ ਜ਼ਰੂਰੀ ਹੈ ਤੇ ਇਹਦੀਆਂ ਹਦਾਇਤਾਂ ਮੰਨਣੀਆਂ ਜ਼ਰੂਰੀ ਨੇ। ਪਰ ਕੀ ਕੋਈ ਇਹਨਾਂ ਹਦਾਇਤਾਂ ਦੀ ਪਾਲਣਾ ਕਰਦਾ ਹੈ ਜਾਂ ਕਿਸੇ ਕੋਲ ਲਾਇਸੈਂਸ ਹੈ? ਇਸ ਮਾਮਲੇ ਤੇ ਵੀ ਐਸਐਚਓ ਸਾਹਿਬ ਤੋਂ ਜਾਣਨਾ ਚਾਹਿਆ, ਉਹ ਕਹਿੰਦੇ ਵੀ ਮੈਂ ਥਾਣੇ ਜਾ ਕੇ ਚੈੱਕ ਕਰਾਂਗਾ। ਹਲੇ ਤੱਕ ਕਿਸੇ ਨੇ ਵੀ ਜਾਣੀ ਕਿ ਆਪਣੇ ਪੇਪਰ ਉੱਥੇ ਜਮ੍ਹਾਂ ਨਹੀਂ ਕਰਵਾਏ। ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਸਾਜ਼ਿਸ਼ ਦੇ ਤਹਿਤ ਨਸ਼ਿਆਂ ਦੀ ਦਲਦਲ ਅਤੇ ਸੈਕਸ ਵੱਲ ਧਕੇਲਿਆ ਜਾ ਰਿਹਾ ਹੈ ਤੇ ਅੱਜ ਬਚਣ ਦੀ ਜ਼ਰੂਰਤ ਹੈ, ਕਿਉਂਕਿ ਇਹ ਲੋਕ ਲਾਲਚ ਵਸ ਪੈ ਕੇ ਲੱਖਾਂ ਰੁਪਈਆ ਰੋਜ਼ ਕਮਾਉਂਦੇ ਨੇ ਤੇ ਸਾਡੇ ਨੌਜਵਾਨ ਨਸ਼ੇ ਵਿੱਚ ਪੈ ਕੇ ਤੇ ਸੈਕਸ ਦੀ ਦਲਦਲ ਵਿੱਚ ਪੈ ਕੇ ਲੱਖਾਂ ਰੁਪਈਆ ਤੇ ਆਪਣੀ ਜਾਨ ਗਵਾ ਰਹੇ ਨੇ। ਇਹ ਜਿਹੜੇ ਮਸਾਜ ਸੈਂਟਰਾਂ ਦੇ ਤੁਸੀਂ ਨਾਮ ਸਕਰੀਨ ਤੇ ਚੱਲਦੇ ਦੇਖ ਰਹੇ ਹੋ, ਇਹ ਬਿਲਕੁਲ ਪ੍ਰੂਫਾਂ ਦੇ ਆਧਾਰ ਤੇ ਹੀ ਖਬਰ ਨੂੰ ਨਸ਼ਰ ਕੀਤਾ ਜਾ ਰਿਹਾ ਹੈ, ਕਿਉਂਕਿ ਲੰਮੇ ਸਮੇਂ ਤੋਂ ਸਾਡੇ ਚੈਨਲ ਦੇ ਨਾਲ ਉੱਥੋਂ ਲੋਕਾਂ ਨੇ ਸੰਪਰਕ ਕੀਤਾ ਤੇ ਵੀਡੀਓ ਬਣਾ ਬਣਾ ਕੇ ਦਿੱਤੇ ਨੇ ਵੀ ਤੁਸੀਂ ਇਹਨੂੰ ਟੈਲੀਕਾਸਟ ਕਰੋ। ਇਸ ਮਸਲੇ ਦੇ ਉੱਤੇ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਐਸਐਚਓ ਦੇ ਨਾਲ ਗੱਲਬਾਤ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਐਕਸ਼ਨ ਇਹਨਾਂ ਤੇ ਹੁੰਦਾ ਉਹ ਤੇ ਵੀ ਨਜ਼ਰ ਰਹੂਗੀ। ਕੀ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਇਹ ਚੀਜ਼ ਹੈ ਨਹੀਂ ਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ, ਹਰ ਰੋਡ ਦੇ ਉੱਤੇ, ਹਰ ਬਾਜ਼ਾਰ ਦੇ ਵਿੱਚ ਇਹ ਮਸਾਜ ਪਾਰਲਰ ਖੁੱਲੇ ਹੋਏ ਨੇ, ਜਿੱਥੇ ਸੈਕਸ ਦਾ ਧੰਦਾ ਨੀਡਰ ਹੋ ਕੇ ਇਹ ਲੋਕ ਕਰ ਰਹੇ ਨੇ। ਇੱਥੇ ਇਹ ਵੀ ਦੱਸਣਯੋਗ ਹੈ, ਸਾਡੇ ਚੈਨਲ ਵੱਲੋਂ ਕਈ ਉੱਚ ਅਧਿਕਾਰੀਆਂ ਨਾਲ ਇਸ ਮਾਮਲੇ ਨੂੰ ਲੈ ਕੇ ਸੰਪਰਕ ਕੀਤਾ ਜਾਂਦਾ ਹੈ। ਪਹਿਲਾਂ ਪਹਿਲਾਂ ਤਾਂ ਭਾਵੇਂ ਐਸਐਚਓ ਹੋਵੇ, ਡੀਐਸਪੀ ਹੋਵੇ, ਕਹਿੰਦੇ ਨੇ ਵੀ ਦੋ ਦਿਨਾਂ ਦੇ ਵਿੱਚ ਜਾਂ ਇੱਕ ਦਿਨ ਦੇ ਵਿੱਚ ਸ਼ਾਮ ਨੂੰ ਅਸੀਂ ਬੰਦ ਕਰਵਾ ਦਾਂਗੇ। ਹੌਲੀ ਹੌਲੀ ਕਰਕੇ ਸਾਰੇ ਅਧਿਕਾਰੀ ਫੋਨ ਚੱਕਣਾ ਬੰਦ ਕਰ ਦਿੰਦੇ ਆ। ਉਹਨਾਂ ਦੇ ਉੱਪਰ ਆਉਂਦੇ ਨੇ ਰਾਜਨੀਤਿਕ ਲੋਕ, ਯਾਨੀ ਕਿ ਪੋਲੀਟੀਕਲ ਲੋਕ। ਪੋਲੀਟੀਕਲ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਸ ਸਮਾਜ ਦੇ ਵਿੱਚੋਂ ਇਹ ਗੰਦਗੀ ਕਿਸ ਤਰ੍ਹਾਂ ਰੋਕੀ ਜਾ ਸਕਦੀ ਹੈ। ਇਹ ਮਾਨ ਸਾਹਿਬ ਤੱਕ ਸਾਡੀ ਅਪੀਲ ਹੈ ਕਿ ਇਸ ਨੂੰ ਪੂਰੇ ਧਿਆਨ ਨਾਲ ਦੇਖਿਆ ਜਾਵੇ, ਵਾਚਿਆ ਜਾਵੇ, ਤਾਂ ਜੋ ਸਾਡੀ ਪੰਜਾਬ ਦੀ ਜਵਾਨੀ ਨੂੰ ਇਸ ਗੋਰਖ ਧੰਦੇ ਦੀ ਦਲਦਲ ਦੇ ਵਿੱਚ ਧੱਸਣ ਤੋਂ ਬਚਾਇਆ ਜਾ ਸਕੇ। ਇੱਕ ਵਾਰੀ ਫੇਰ ਤੁਹਾਡੇ ਧਿਆਨ ਦੇ ਵਿੱਚ ਲਿਆ ਰਿਹਾ ਕਿ ਜਿਹੜੀਆਂ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਟ੍ਰਿਪਲ ਸੀ ਨਾਂ ਦੇ ਪ੍ਰੋਜੈਕਟ ਦੀਆਂ ਨੇ। ਟ੍ਰਿਪਲ ਸੀ ਜੋ VIP ਜ਼ੀਰਕਪੁਰ ਰੋਡ ਦੇ ਉੱਤੇ ਇਹ ਕਮਰਸ਼ੀਅਲ ਪ੍ਰੋਜੈਕਟ ਕੱਟਿਆ ਹੋਇਆ। ਇਦਾਂ ਦੇ ਜੇ ਸਿਰਫ ਇੱਕ ਪ੍ਰੋਜੈਕਟ ਦੇ ਵਿੱਚ ਪੱਚੀ ਤੋਂ ਤੀਹ ਦੇ ਅੰਦਰ ਸਪਾ ਸੈਂਟਰ, ਜਾਣੀ ਕਿ ਮਸਾਜ ਸੈਂਟਰ, ਜਾਣੀ ਕਿ ਦੇਹ ਵਪਾਰ ਦੇ ਧੰਦੇ ਖੁੱਲੇ ਹੋਏ ਨੇ, ਤਾਂ ਤੁਸੀਂ ਆਪੇ ਅੰਦਾਜ਼ਾ ਲਗਾ ਲਓ ਜ਼ੀਰਕਪੁਰ ਅਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹ ਸੈਕਸ ਦੇ ਵਪਾਰ ਚੱਲ ਰਹੇ ਨੇ।